ਨਹੀਂ, ਇਹ ਹੋਣੀ ਹੀ ਸੀਗੀ। ਤੁਹਾਨੂੰ ਪਹਿਲਾਂ ਮੈਂ ਦੱਸਿਆ, ਜਿੱਦਾਂ ਉੱਨੀ ਸੌ ਸੰਤਾਲੀ ਤੋਂ ਲੈ ਕੇ ਕਾਫੀ ਸਾਡਾ ਨੁਕਸਾਨ ਜਿਹੜਾ ਮਿਲਟਰੀ ਦਾ ਔਰ ਸਿਵਲ ਦਾ ਨੁਕਸਾਨ ਹੋਇਆ, ਤਾਂ ਇਹ ਜਿਹੜਾ ਤੁਹਾਡਾ ਹੋਣਾ, ਉਹਨਾਂ ਨੇ ਸਾਡੇ ਛੱਬੀ ਨਿਹੱਥੇ ਜਵਾਨ ਜਿਹੜੇ ਬੱਚੇ ਦੂਜੇ ਜਿਹਨਾਂ ਨੂੰ ਮਾਰਿਆ, ਉਹ ਇਹ ਮੌਕਾ ਆ ਗਿਆ, ਪਾਕਿਸਤਾਨ ਨੇ ਦੇ ਹੀ ਦਿੱਤਾ ਹੈ ਕਿ ਵਿੱਚ ਤੇ ਏਅਰ ਸਟ੍ਰਾਈਕ ਕੀਤੀ ਜਾਵੇ। ਔਰ ਇਹ ਮਿਜ਼ਾਈਲ ਅਟੈਕ ਸੀਗਾ ਔਰ ਇਹ ਅੱਤਵਾਦੀ ਟਿਕਾਣਿਆਂ 'ਤੇ ਹੀ ਅਟੈਕ ਸੀ, ਕਿਸੇ ਸਿਵਲ ਨੂੰ ਮਾਰਨ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਤਾਂ ਕਾਫੀ ਵੱਡਾ ਨੁਕਸਾਨ ਪੰਜਾਬ ਦਾ ਅੱਤਵਾਦੀਆਂ ਦਾ ਹੋਇਆ। ਜਿਹੜਾ ਕਰਨਾ ਬਣਦਾ ਸੀ ਉਹ ਕੀਤਾ ਗਿਆ। ਉਹ ਬੜੇ ਸੁਚੱਜੇ ਢੰਗ ਦੇ ਨਾਲ ਸਾਡੀ ਆਰਮੀ ਨੇ ਆਪਰੇਸ਼ਨ ਜਿਹੜਾ ਸੇ ਅੰਜਾਮ ਦਿੱਤਾ ਗਿਆ। ਨਹੀਂ, ਦੇਖੋ, ਜੇ ਵਰਤਮਾਨ ਹਾਲਾਤਾਂ ਨੂੰ ਦੇਖਿਆ ਜਾਏ ਨਾ, ਤਾਂ ਮੈਨੂੰ ਭਾਰਤ ਔਰ ਪਾਕਿਸਤਾਨ ਦੀ ਜੰਗ ਦੇ ਆਸਾਰ ਬੜੇ ਘੱਟ ਨਜ਼ਰ ਆ ਰਹੇ। ਦੇਖੋ, ਬਲੈਕ ਆਊਟ ਦੇ ਜਿਹੜੇ ਉਹ ਦੋ ਅਹਿਮ ਹੁੰਦੇ ਆ। ਸਭ ਤੋਂ ਪਹਿਲਾਂ ਤਾਂ ਦੁਸ਼ਮਣ ਨੂੰ ਡਰਾਉਣਾ, ਉਹਦਾ ਇਹ ਮਤਲਬ ਹੈ ਵੀ ਅਸੀਂ ਤਿਆਰ ਹਾਂ, ਤੁਸੀਂ ਜੋ ਕੁਛ ਕਰਨਾ ਕਰ ਲਓ। ਔਰ ਦੂਜਾ ਆਪਣੇ ਆਪ ਨੂੰ ਬਚਾਉਣਾ। ਹੁਣ ਜਦੋਂ ਬਲੈਕ ਆਊਟ ਕੀਤਾ ਜਾਂਦਾ ਤੇ ਇਹ ਪਾਕਿਸਤਾਨ ਦੇ ਉੱਤੇ ਇਸ ਚੀਜ਼ ਦਾ ਪ੍ਰਭਾਵ ਪੈਂਦਾ ਵੀ ਇੰਡੀਅਨ ਲੋਕ, ਇੰਡੀਅਨ ਆਰਮੀ ਨਹੀਂ, ਇੰਡੀਅਨ ਲੋਕ ਵੀ ਜਿਹੜੇ ਨੇ ਉਹ ਸਾਡੇ ਅਟੈਕ ਨੂੰ ਮਤਲਬ ਉਹਦਾ ਸਾਹਮਣਾ ਕਰਨ ਲਈ ਤਿਆਰ। ਉਹ ਬਲੈਕ ਆਊਟ ਦਾ ਮਤਲਬ ਹੁੰਦਾ ਲਾਈਟਾਂ ਵਗੈਰਾ ਬਾਹਰ ਨਾ ਛੱਡੀਆਂ ਜਾਣ ਤੇ ਏਅਰ ਅਟੈਕ ਹੁੰਦਾ, ਉਹ ਲਾਈਟ ਦੇ ਉੱਤੇ ਜਦੋਂ ਮੰਨ ਲਓ ਹਵਾਈ ਅੱਡੇ ਆ, ਜੇ ਉੱਥੇ ਲਾਈਟਾਂ ਚੱਲਦੀਆਂ, ਬੜੀਆਂ ਵੱਡੀਆਂ ਲਾਈਟਾਂ ਹੁੰਦੀਆਂ, ਬੜੀ ਪਾਵਰਫੁਲ ਲਾਈਟਾਂ ਹੁੰਦੀਆਂ, ਤੇ ਸਿੱਧਾ ਅਟੈਕ ਹੋ ਜਾਂਦਾ। ਇਸ ਕਰਕੇ ਬਲੈਕ ਆਊਟ ਦਾ ਸਭ ਤੋਂ ਵੱਡਾ ਏਮ ਹੈ ਬਈ ਆਪਣੇ ਆਪ ਨੂੰ ਸੁਰੱਖਿਅਤ ਰੱਖੋ। ਏਅਰ ਅਟੈਕ ਔਰ ਸਾਡੀ ਜਿਹੜੀ ਸਰਕਾਰ ਹੈ ਉਹਦੀ ਜਿੰਨੀ ਵੀ ਸਿਫਤ ਜਿਹੜੀ ਹੈ ਲੋਕਾਂ ਦੁਆਰਾ ਕੀਤੀ ਜਾ ਰਹੀ ਹੈ। ਤੁਸੀਂ ਬਹੁਤ ਕੁਝ ਇਹ ਜਿਹੜੇ ਨੇਤਾ, ਪ੍ਰਧਾਨ ਮੰਤਰੀ ਲੈ ਲਓ ਜਾਂ ਡਿਫੈਂਸ ਮਿਨਿਸਟਰ ਲੈ ਲਓ, ਗ੍ਰਹਿ ਮੰਤਰੀ ਹੈ, ਉਹਨਾਂ ਨੇ ਕਦੇ ਕਦੇ ਜੇ ਬਹੁਤ ਜ਼ਰੂਰਤ ਪਈ ਹੈ ਤੇ ਇਹੋ ਜਿਹਾ ਬਿਆਨ ਦਾਗਿਆ। ਲੇਕਿਨ ਹਰ ਵੇਲੇ ਉਹਨਾਂ ਨੇ ਇੱਕ ਰੂਟੀਨ ਨਹੀਂ ਬਣਾਇਆ ਵੀ ਅਸੀਂ ਪਾਕਿਸਤਾਨ ਦਾ ਆਹ ਕਰ ਦਿਆਂਗੇ, ਪਾਕਿਸਤਾਨ ਦਾ ਆਹ ਕਰ ਦਿਆਂਗੇ। ਉਹਨਾਂ ਤੇ ਸਿੱਧਾ ਕਿਹਾ ਵੀ ਅਸੀਂ ਤਾਂ ਅੱਤਵਾਦ ਦੇ ਵਿਰੋਧੀ ਹਾਂ, ਅੱਤਵਾਦ ਨੂੰ ਬਰਬਾਦ ਕਰਨਾ। ਉਹ ਨਹੀਂ, ਕਈ ਵਾਰੀ ਪਤਾ ਹੈ ਲੋਕਾਂ 'ਚ ਇੱਕ ਮਜ਼ਾਕ ਦੇ ਤੌਰ ਤੇ ਏਅਰ ਅਟੈਕ ਆ ਰਿਹਾ ਜਾਂ ਫਾਈਟਰ ਆ ਰਹੇ, ਉਹਨਾਂ ਨੂੰ ਵੇਖਣ ਦਾ ਨਾ ਲੋਕਾਂ ਦੇ ਵਿੱਚ ਕੋਈ ਵੀ ਕੀ ਕਰਨਗੇ, ਠੀਕ ਹੈ। ਇਸ ਕਰਕੇ ਬਾਹਰ ਘੁੰਮਣਾ, ਖਾਸ ਕਰ ਜਦੋਂ ਬਲੈਕ ਆਊਟ ਹੈ ਉਹਦੇ ਵਿੱਚ ਬਾਹਰ ਜਾਣਾ ਤਾਂ ਮੌਤ ਨੂੰ ਆਵਾਜ਼ ਮਾਰਨੀ ਹੈ, ਠੀਕ ਹੈ। ਲੋਕਾਂ ਨੂੰ ਇਹ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਜੇ ਬਲੈਕ ਆਊਟ ਹੈ ਤੇ ਬਲੈਕ ਆਊਟ ਦੇ ਤੌਰ ਤੇ ਹੀ ਉਹਨੂੰ ਅਬਜ਼ਰਵ ਕੀਤਾ ਜਾਏ, ਨਾ ਕਿ ਬਾਹਰ ਵੇਖਿਆ ਜਾਏ ਬਾਹਰ ਕੀ ਹੋ ਰਿਹਾ। ਉਦੋਂ ਛਿਪਣ ਦੀ ਕੋਸ਼ਿਸ਼ ਕਰੋ। ਉਹ ਤਾਂ ਉਹ ਫਾਈਟਰਾਂ ਨੇ ਤਾਂ ਆਪਣਾ ਕੰਮ ਕਰਨਾ, ਉਹਨਾਂ ਦੇ ਫਾਈਟਰ ਆਉਣਗੇ, ਉਹਨਾਂ ਨੇ ਆਪਣਾ ਕੰਮ ਕਰਨਾ, ਉਹਨਾਂ ਦੇ ਗੰਨਾਂ ਨੇ ਆਪਣਾ ਕੰਮ ਕਰਨਾ, ਅਸੀਂ ਆਪਣਾ ਬਚਾਅ ਕਰਨਾ। ਤੋ ਇਸ ਕਰਕੇ ਲੋਕਾਂ ਨੂੰ ਬਾਹਰ ਓਪਨ ਦੇ ਵਿੱਚ ਮੇਰਾ ਖਿਆਲ ਹੈ ਇਹੋ ਜਿਹੇ ਟਾਈਮ ਤੇ, ਬਲੈਕ ਆਊਟ ਦੇ ਟਾਈਮ ਤੇ ਨਹੀਂ ਜਾਣਾ ਚਾਹੀਦਾ।